ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਸਾਡੇ ਮਕਾਨ ਡਿੱਗੇ ਹੋਇਆਂ ਨੂੰ ਸਰਕਾਰ ਮਦਦ ਦੀ ਲੋੜ ਆ ਜੀ। ਤੇ ਕੈਮਰਾਮੈਨ ਆਏ ਆ ਤੇ ਇਹ ਕਹਿੰਦੇ ਜੀ ਤੁਹਾਡੀ ਗੌਰਮੈਂਟ ਸੇ ਗੱਲ ਖਬਰ ਪਹੁੰਚਾਈਏ ਬਈ ਛੇਤੀ ਤੋਂ ਛੇਤੀ ਮਕਾਨ ਦੀ ਸਾਡੀ ਛੱਤ ਦੀ ਪੈ ਸਕੇ ਜੀ।
ਬਾਈ ਜੀ, ਕੀ ਨਾਂ ਆਪਣਾ?
ਮਹਿੰਦਰ ਸਿੰਘ ਆ ਜੀ।
ਪਿੰਡ?
ਪਿੰਡ ਹਾਂਸ ਕਲਾਂ ਜੀ।
ਘਰ ਤੁਹਾਡਾ ਸਾਰਾ ਢਹਿ ਗਿਆ?
ਸਾਰਾ ਘਰ ਡਿੱਗਿਆ ਜੀ। ਬਾਹਰ ਬੈਠੇ ਜੀ ਤੰਬੂ 'ਚ।
ਕਿਸੇ ਨੇ ਵੀ ਨਹੀਂ ਮਦਦ ਕੀਤੀ?
ਕੋਈ ਨਹੀਂ ਆਇਆ ਜੀ ਹੁਣ ਸਹੀ। ਤੇ ਅਸੀਂ ਤਾਂ ਬਹੁਤ ਕਹਿ ਚੁੱਕੇ ਸਭ ਨੂੰ, ਫਿਰ ਹਾਰ ਕੇ ਬਹਿ ਗਏ ਬਈ ਜਾਣੀ ਹੁਣ ਕਿਸੇ ਨੇ ਹੱਥ ਨਹੀਂ ਫੜਿਆ।
ਪੰਚਾਇਤ ਨਹੀਂ ਆਈ?
ਪੰਚਾਇਤ ਆਈ ਸੀ। ਪੰਚਾਇਤ ਆ ਕੇ ਕਹਿੰਦੇ ਵੀ ਆਵਾਂਗੇ, ਵੀ ਥੋੜੇ ਛੇਤੀ ਤੋਂ ਛੇਤੀ ਮਕਾਨ ਆਊਗਾ, ਪੈ ਜਾਊਗਾ, ਪਰ ਹਲੇ ਸਹੀ ਸਾਨੂੰ ਕੋਈ ਖਬਰ ਨਹੀਂ ਮਿਲੀ। ਤੇ ਹੁਣ ਸਰਕਾਰ ਮੂਹਰੇ ਬੇਨਤੀ ਆ ਵੀ ਛੇਤੀ ਤੋਂ ਛੇਤੀ ਮਦਦ ਦੀ ਲੋੜ ਆ ਜੀ।
NRI ਬੰਦੇ ਨੇ ਇੰਨੇ ਤਕੜੇ ਆ ਜੇ ਉਹਨਾਂ
ਹਾਂ ਜੀ, ਬਾਹਰਲਿਆਂ ਨੂੰ ਵੀ ਜਿਹੜੇ ਮੇਰੀ ਆਵਾਜ਼ ਸੁਣਦੇ ਹੋਣ ਵੀ ਉਹ ਛੇਤੀ ਤੋਂ ਛੇਤੀ ਵੀ ਮਦਦ ਕਰ ਸਕਦੇ ਆ। ਵੀ ਮੈਂ ਛੋਟਾ ਚਾਚਾ, ਤਾਇਆ, ਭਰਾ ਵਿੱਚ ਬੋਲਦਾ ਦੁੱਖ ਦੀ ਘੜੀ ਦੇ ਵਿੱਚ। ਤੇ ਵੀ ਇੰਨੀ ਕੁ ਬੇਨਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ।
ਅੱਜ ਤੁਸੀਂ ਕਿੱਥੇ ਪਹੁੰਚੇ?
ਅੱਜ ਅਸੀਂ ਪਿੰਡ ਹਾਂਸ ਕਲਾਂ ਦੇ ਵਿੱਚ ਆ। ਸਾਨੂੰ ਇਹ ਘਰ ਵੱਲੋਂ, ਬਜ਼ੁਰਗ ਵੱਲੋਂ ਤੇ ਬਜ਼ੁਰਗ ਮਾਤਾ ਵੱਲੋਂ ਬੁਲਾਇਆ ਗਿਆ ਕਿ ਅੱਜ 4-5 ਮਹੀਨੇ ਹੋ ਚੱਲੇ ਆ, ਹੜ੍ਹਾਂ ਦੀ ਮਾਰ ਦੇ ਥੱਲੇ ਇਹਨਾਂ ਦਾ ਘਰ ਆ ਗਿਆ। ਟਾਇਲ ਵਾਲੇ ਤੇ ਘਰ ਸੀ। ਮਨਦੀਪ ਕੌਰ ਮੇਰੇ ਨਾਲ ਖੜੇ ਆ, ਮਾਤਾ ਮਹਿੰਦਰ ਸਿੰਘ ਜੀ ਖੜੇ ਆ, ਬਜ਼ੁਰਗ ਜੋ ਕੰਮ ਤੋਂ ਅਸਮਰੱਥ ਨੇ, ਕੋਈ ਕੰਮਕਾਰ ਨਹੀਂ ਤੇ ਬਜ਼ੁਰਗ ਹੋ ਚੁੱਕੇ ਆ। ਇਹਨਾਂ ਦਾ ਸਾਰੇ ਦਾ ਸਾਰਾ ਘਰ ਡਿੱਗ ਪਿਆ, ਛੱਤਾਂ ਟਾਇਲ ਵਾਲੇ ਵਾਲੀਆਂ ਸੀ, ਉਹ ਡਿੱਗ ਪਈਆਂ। ਤੇ ਉਦੋਂ ਵੀ ਇਹਨਾਂ ਨੇ ਫਰਿਆਦ ਕੀਤੀ ਸੀ, ਲਿਖ ਕੇ ਦਿੱਤਾ ਸੀ ਤਹਿਸੀਲ 'ਚ, ਪਟਵਾਰੀ ਤੋਂ ਸਰਵੇ ਵੀ ਹੋਇਆ ਵੀ ਸਾਡਾ ਜਿਹੜਾ ਘਰ ਆ ਇਹ ਸਰਕਾਰ ਇਹਦੀਆਂ ਛੱਤਾਂ ਪਵਾ ਕੇ ਦੇਵੇ, ਪੱਕੀਆਂ ਕਰਾ ਕੇ ਦੇਵੇ। ਉਦੋਂ ਤੋਂ ਹੀ ਇਹ ਇੱਕ ਆਹ ਤੰਬੂ ਜਿੱਥੇ ਮੈਂ ਖੜਾ ਤੇ ਉਹਦੇ ਥੱਲੇ ਸਿਆਲ ਆ ਗਿਆ, ਪੂਰੀ ਠੰਡ ਹੋ ਗਈ, ਬਜ਼ੁਰਗ ਨੇ, ਸਾਰਾ ਤਬਾਹ ਹੋ ਚੁੱਕਾ ਸਭ ਕੁਛ, ਗਰੀਬ ਨੇ, ਜ਼ਮੀਨ ਵਿਕ ਗਈ, ਸਭ ਕੁਛ ਹੋ ਗਿਆ, ਕੁਛ ਵੀ ਨਹੀਂ। ਹੁਣ ਇਹ ਗਰਾਊਂਡ ਲੈਵਲ ਤੇ ਹੈ, ਜ਼ਮੀਨੀ ਪੱਧਰ ਤੇ ਆ ਗਏ। ਹੁਣ ਇੱਕ ਸਰਕਾਰ ਦੇ ਫਰਿਆਦ ਕਰ ਰਹੇ ਆ, ਲਿਖ ਕੇ ਵੀ ਦਿੱਤਾ, ਸਰਵੇ ਵੀ ਹੋ ਗਿਆ, ਪੰਚਾਇਤ ਨੇ ਵੀ ਰਿਕਮੈਂਡ ਕਰਤਾ, ਅੱਗੇ ਪਤਾ ਨਹੀਂ ਕਿੱਥੇ ਖੜੀ ਹੈ ਗੱਲ ਕਿ ਅਜੇ ਤੱਕ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਘਰ ਦੇ ਵਾਸਤੇ ਛੱਤ ਪਾਉਣ ਵਾਸਤੇ ਪੈਸੇ ਨਹੀਂ ਮਿਲੇ। ਸੋ ਮੈਂ ਬੇਨਤੀ ਕਰਾਂ ਕਿ ਸਰਕਾਰਾਂ ਜੋ ਕਹਿੰਦੀਆਂ ਉਹ ਕਰਨ, ਕਹਿੰਦੀਆਂ ਕੁਛ ਹੋਰ ਆ, ਗਰਾਊਂਡ ਲੈਵਲ ਤੇ ਕੁਛ ਹੋਰ ਆ। ਅੱਜ ਅੱਖੀਂ ਦੇਖ ਰਹੇ ਆ ਤੁਸੀਂ, ਇਹ ਸਾਰਾ ਕੈਮਰਾਮੈਨ ਦਿਖਾਉਣਗੇ ਕਿ ਹਾਲਾਤ ਕੀ ਨੇ ਘਰ ਦੇ। ਇਸ ਠੰਡ ਦੇ ਵਿੱਚ ਬਜ਼ੁਰਗ ਮਾਤਾ ਤੇ ਬਿਮਾਰ ਵੀ ਹੋ ਗਏ ਤੇ ਮੌਤ ਵੱਲ ਵਧ ਰਹੇ ਆ। ਆਹ ਦੇਖੋ, ਇਹ ਦਿਖਾਉਣਗੇ ਕੈਮਰਾਮੈਨ ਕਿ ਇਸ ਤੰਬੂ ਦੇ ਵਿੱਚ ਸਿਆਲ ਦੀ ਰੁੱਤ ਦੇ ਵਿੱਚ ਬਜ਼ੁਰਗਾਂ ਦੇ ਪੈਣ ਵਾਲੀ ਜਗ੍ਹਾ ਇਹ ਮਜਬੂਰ ਆ। ਇਹ ਮਜਬੂਰ ਕਿਹਦੇ ਕੀਤੇ ਹੋਏ ਆ? ਕੁਛ ਤਾਂ ਕੁਦਰਤ ਨੇ ਕਰਤੇ, ਕੁਛ ਜਿਹੜੇ ਸਾਡੇ ਬਾਹਾਂ ਫੜਨ ਵਾਲੇ ਆ, ਸਰਕਾਰਾਂ ਜਿਨ੍ਹਾਂ ਦੇ ਸਿਰ ਤੇ ਹੱਥ ਧਰਨਾ ਹੁੰਦਾ ਔਖੇ ਵੇਲੇ, ਉਹਨਾਂ ਨੇ ਵੀ ਪਾਸਾ ਵੱਟ ਲਿਆ। ਸੋ ਮੈਂ ਹੁਣ ਇੱਕ ਬੇਨਤੀ ਕਰਾਂ ਕਿ ਸਰਕਾਰ ਤਾਂ ਇਹਨਾਂ ਦੀ ਮਦਦ ਕਰੇ ਹੀ ਕਰੇ, ਹੋਰ ਵੀ ਜੇ ਕੋਈ ਦਾਨੀ ਸੱਜਣ ਹੈ, NRI ਵੀਰ ਆ ਮੇਰੇ, ਵੱਡੇ ਵੱਡੇ ਦਾਨ ਕਰਦੇ ਆ, ਲੰਗਰ ਲਾਉਂਦੇ ਆ, ਪਰ ਇੱਥੇ ਇੱਕ ਮਨੁੱਖੀ ਜਾਨਾਂ ਜਾ ਰਹੀਆਂ ਘਰ ਢਹਿਣ ਦੇ ਕਾਰਨ, ਕੁਦਰਤ ਦੀ ਮਾਰ ਦੇ ਵਿੱਚ ਆਈਆਂ। ਸੋ ਮੈਂ ਬੇਨਤੀ ਕਰਾਂ ਸਾਰੇ ਵੀਰਾਂ ਨੂੰ, ਸਰਕਾਰ ਨੂੰ ਕਿ ਇਹਨਾਂ ਦੀ ਜਲਦੀ ਤੋਂ ਜਲਦੀ ਮਦਦ ਕੀਤੀ ਜਾਵੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦਾ ਜਿਹੜੇ ਵੀਰ ਇਹਨਾਂ ਦੀ ਮਦਦ ਕਰਨਗੇ ਔਰ ਇਹਨਾਂ ਬਜ਼ੁਰਗਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਆਪਦੀ ਗੱਲ ਕਹਿਣ ਦਾ ਮੌਕਾ ਦਿੱਤਾ ਤੇ ਮੀਡੀਆ ਦੇ ਵਿੱਚ ਆਉਣ ਦਾ ਮੌਕਾ ਦਿੱਤਾ। ਸੋ ਮੈਂ ਬੇਨਤੀ ਕਰਾਂ ਕਿ ਸਾਰੇ ਹੀ ਇਹਨਾਂ ਦੀ ਮਦਦ ਕਰਨ। ਬਹੁਤ ਬਹੁਤ ਧੰਨਵਾਦ।
ਮੈਂ ਜੀ ਗਿਆਨੀ ਬੂਟਾ ਸਿੰਘ, ਮੌਜੂਦਾ ਪੰਚਾਇਤ ਮੈਂਬਰ। ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਚੈਨਲ ਵਾਲੇ ਵੀਰਾਂ ਦਾ, ਜੋ ਇਹਨਾਂ ਬਜ਼ੁਰਗਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਕਿ ਇਹਨਾਂ ਦੀ ਜਿਹੜੀ ਦੁੱਖ ਤਕਲੀਫ ਆ ਉਹ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਿ ਜੋ ਸਾਡਾ ਫਰਜ਼ ਬਣਦਾ ਸੀ ਗ੍ਰਾਮ ਪੰਚਾਇਤ ਵੱਲੋਂ, ਅਸੀਂ ਆਪਣੇ ਵੱਲੋਂ ਜੋ ਲਿਖ ਕੇ ਸਰਕਾਰ ਨੂੰ ਇਹਨਾਂ ਦਾ ਦੁੱਖ ਤਕਲੀਫ ਦੇ ਚੁੱਕੇ ਆ। ਤੇ ਸਰਕਾਰ ਦੀ ਜਿਹੜੀ ਬਹੁਤ ਇੱਥੇ ਲੱਗਦਾ ਵੀ ਕਮੀ ਆ, ਤੇ ਵੱਖ-ਵੱਖ ਜਗ੍ਹਾ ਤੇ ਅਸੀਂ ਧਰਨੇ ਮੁਜ਼ਾਹਰੇ ਕਰਦੇ ਆ ਵੀ ਜਿਹੜੇ ਹੜ੍ਹਾਂ ਦੀ ਮਾਰ ਥੱਲੇ ਕਿਸਾਨ ਮਜ਼ਦੂਰ ਆਏ ਨੇ, ਬਹੁਤ ਸਾਰਾ ਨੁਕਸਾਨ ਹੋਇਆ, ਸੱਤਾਂ ਡਿੱਗ ਪਈਆਂ, ਜਾਨੀ ਮਾਲੀ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਜ਼ਮੀਨਾਂ ਤਬਾਹ ਹੋ ਗਈਆਂ। ਇਹ ਸਰਦਾਰ ਮਹਿੰਦਰ ਸਿੰਘ ਕੋਲੇ ਤਾਂ ਜਿਹੜੀ ਸੱਤ ਸੀਗੀ ਉਹ ਵੀ ਇਹਨਾਂ ਦੀ ਜਿਹੜੀ ਢਹਿ ਢੇਰੀ ਹੋ ਚੁੱਕੀ ਆ। ਅੱਜ ਇਹ ਤੰਬੂ ਲਾ ਕੇ ਬੈਠੇ ਨੇ। ਇਨਸਾਨੀਅਤ ਨਾਲ ਜਿਹੜਾ ਬੜਾ ਸ਼ਰਮਨਾਕ ਹੈ ਇਹ ਇਨਸਾਨੀਅਤ ਇਸ ਵਿਸ਼ੇ ਤੇ। ਤੇ ਜਿਹੜੇ ਸਾਡੇ ਫਰਜ਼ ਸੀਗੇ ਪੰਚਾਇਤ ਦੇ ਗਰਾਊਂਡ ਲੈਵਲ ਤੋਂ, ਅਸੀਂ ਬਹੁਤ ਹੀ ਇਹਨਾਂ ਦੀ ਜਿਹੜੀ ਸਰਕਾਰ ਨੂੰ ਬਾਰ-ਬਾਰ ਰਿਕੁਐਸਟ ਕਰ ਰਹੇ ਹਾਂ ਜਾ ਕੇ, ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਨੂੰ, BDO ਸਾਹਿਬ ਨੂੰ ਵੀ ਇਹਨਾਂ ਦਾ ਜਲਦੀ ਤੋਂ ਜਲਦੀ ਜਿਹੜਾ ਮਕਾਨ ਬਣਾਇਆ ਜਾਵੇ। ਤੇ ਆਉਣ ਵਾਲੇ ਸਮੇਂ 'ਚ ਅਸੀਂ ਕਿੰਨੇ ਕੁ ਧਰਨੇ ਮੁਜ਼ਾਹਰੇ ਕਰਾਂਗੇ, ਕਿਉਂਕਿ ਸਰਕਾਰਾਂ ਦਾ ਫਰਜ਼ ਆ ਪਹਿਲ ਦੇ ਆਧਾਰ ਤੇ ਜਿਹੜਾ ਚਾਹੇ ਉਹ ਕਿਸਾਨ ਹੋਵੇ, ਮਜ਼ਦੂਰ ਹੋਵੇ, ਉਹਨਾਂ ਦੇ ਦੁੱਖ ਸੁੱਖ ਸੁਣਨ ਦਾ। ਜਦੋਂ ਅਸੀਂ ਵੋਟਾਂ ਆਉਂਦੀਆਂ ਤਾਂ ਅਸੀਂ ਲੋਕਾਂ ਨਾਲ ਇਹੀ ਵਾਅਦੇ ਕਰਦੇ ਆ ਸਰਕਾਰ ਵੀ ਤੁਹਾਨੂੰ ਬਿਜਲੀ ਫ੍ਰੀ ਦੇਵਾਂਗੇ, ਪਾਣੀ ਫ੍ਰੀ ਦੇਵਾਂਗੇ, ਜਾਂ ਜੋ ਕਿਸੇ ਨੂੰ ਦੁੱਖ ਤਕਲੀਫ ਆ। ਹੁਣ ਜਿਹੜੇ ਕਾਰਡ ਬਣਾ ਰਹੇ ਨੇ 10 ਲੱਖ ਦਾ ਮੁਆਵਜ਼ਾ ਭਗਵੰਤ ਮਾਨ ਜੀ ਕਹਿ ਰਹੇ ਨੇ, ਤੇ ਮੈਂ ਪਹਿਲਾਂ ਤਾਂ ਇਹ ਕਰੂੰਗਾ ਵੀ 10 ਲੱਖ ਕਦੋਂ ਆਉਣਾ। ਅੱਜ ਇਹ ਬਗੈਰ ਸੱਤਾਂ ਤੋਂ ਕੜਕਦੀ ਠੰਡ ਦੇ ਵਿੱਚ ਬਾਹਰ ਬੈਠੇ ਨੇ ਤੇ ਵੀ ਜਦ ਇਹ ਵਿਚਾਰੇ ਬਿਮਾਰ ਹੋ ਗਏ ਜਾਂ ਮੌਤ ਦੇ ਮੂੰਹ ਵਿੱਚ ਜਾ ਵੜੇ, ਅਸੀਂ ਤੁਹਾਡੇ 10 ਲੱਖ ਨੂੰ ਕੀ ਕਰਨਾ? ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹਨਾਂ ਦੀ ਸੇਫਟੀ ਸੱਤਾਂ ਚਾਹੀਦੀਆਂ। ਮੈਂ ਬੇਨਤੀ ਕਰੂੰਗਾ ਭਗਵੰਤ ਮਾਨ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ ਜਿਹੜੇ ਮੁਆਵਜ਼ੇ ਦੀ ਇਹਨਾਂ ਨੇ ਲੋਕਾਂ ਨੇ ਮੰਗ ਕੀਤੀ ਹੈ, ਕਿਸਾਨਾਂ ਮਜ਼ਦੂਰਾਂ ਨੇ, ਉਹਨਾਂ ਦੇ ਮੁਆਵਜ਼ੇ ਦਿੱਤੇ ਜਾਣ। ਜਿਹੜਾ ਕਿਸੇ ਦਾ ਪਸ਼ੂਆਂ ਦਾ ਜਾਂ ਸੱਤਾਂ ਦਾ ਜਾਂ ਪੈਲੀਆਂ ਦਾ ਨੁਕਸਾਨ ਹੋਇਆ ਕਿਸਾਨਾਂ ਦਾ, ਮਜ਼ਦੂਰਾਂ ਦਾ, ਉਹ ਜਲਦੀ ਤੋਂ ਜਲਦੀ ਇਹਨਾਂ ਦਾ ਦੁੱਖ ਸੁਣ ਕੇ ਇਹਨਾਂ ਦੀ ਜਿਹੜੀ ਸਿਰ ਤੇ ਸੱਤ ਬਣਾਈ ਜਾਵੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕ।
ਮੇਰਾ ਨਾਮ ਮਨਪ੍ਰੀਤ ਕੌਰ ਬਾਈ।
ਤੁਸੀਂ ਇੱਥੇ ਮੌਜੂਦਾ ਸਰਪੰਚ ਹੋ ਇਸ ਪਿੰਡ ਦੇ, ਹਾਂਸ ਕਲਾਂ ਦੇ?
ਹਾਂਜੀ, ਮੈਂ ਹਾਂਜੀ, ਮੌਜੂਦਾ ਸਰਪੰਚ ਹਾਂ ਜੀ ਮੈਂ।
ਹਾਂ, ਅੱਜ ਅਸੀਂ ਉੱਥੇ ਆਏ ਹਾਂ ਤੁਹਾਡੇ ਪਿੰਡ ਦੇ ਵਿੱਚ news no1 punjab ਤੋਂ ਕਿ ਇੱਥੇ ਜੋ ਘਰ ਡਿੱਗੇ ਸੀ, ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਹੋਈਆਂ ਸੀ ਟਾਇਲ ਵਾਲੇ ਵਾਲੀਆਂ, ਉਹਨਾਂ ਲਈ ਤੁਸੀਂ ਮਤਾ ਪਾ ਕੇ ਦਰਖਾਸਤਾਂ ਭੇਜੀਆਂ ਸਰਕਾਰ ਨੂੰ, ਮਤੇ ਦੀਆਂ ਕਾਪੀਆਂ ਭੇਜੀਆਂ, ਕੀ ਉਹ ਪੈਸੇ ਉਹਨਾਂ ਲਈ ਆ ਚੁੱਕੇ?
ਹਾਂਜੀ। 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 ਹਾਂਜੀ।
ਇੱਕ ਘਰ ਡਿੱਗਿਆ ਹੋਇਆ ਮਹਿੰਦਰ ਸਿੰਘ ਦਾ ਝੰਡੇ ਕੇ ਦਾ, ਉਹਨਾਂ ਦੀਆਂ ਸਾਰੀਆਂ ਛੱਤਾਂ ਡਿੱਗ ਪਈਆਂ, ਉਹਦੇ ਲਈ ਤੁਸੀਂ ਕੀ ਕੀਤਾ?
ਹਾਂਜੀ, ਹੈਗੇ ਨੇ ਜੀ ਮਹਿੰਦਰ ਸਿੰਘ ਝੰਡੇ ਕੇ। ਅਸੀਂ ਕੀਤੀ ਹੋਈ ਹੈ ਜੀ, ਡਿਮਾਂਡ ਕੀਤੀ ਹੋਈ ਹੈ, ਤਿੰਨ ਵੰਡਾਂ ਸਾਡੀਆਂ ਭੇਜੀਆਂ ਹੋਈਆਂ ਨੇ। ਜਦੋਂ ਵੀ ਸੈਂਟਰਲ ਗੌਰਮੈਂਟ ਜਦੋਂ ਭੇਜੂਗੀ, ਪੈਸੇ ਭੇਜੂਗੀ, ਅਸੀਂ ਉਹਨਾਂ ਨੂੰ ਪੈਸੇ ਵੰਡ ਦੇਵਾਂਗੇ।
ਅੱਛਾ, ਇਹ ਕੋਈ ਰਿਕਮੈਂਡੇਸ਼ਨ ਤਾਂ ਤੋਂ ਆ ਗਈ ਪੈਸੇ ਆਉਣ ਦੀ?
ਪੈਸੇ ਨਹੀਂ ਆਈ, ਨਹੀਂ, ਪੈਸੇ ਨਹੀਂ ਆਈ ਜੀ।
ਅੱਛਾ, ਤੁਸੀਂ ਭੇਜੇ ਹੋਏ ਆ।
ਆਹ ਤੇ ਸਾਡੇ ਕੋਲ ਲਿਸਟ ਵੀ ਹੈਗੀ ਹੈ ਜੀ।
ਹਾਂ, ਇਹ ਲਿਸਟ ਹੈ ਜੀ।
ਹਾਂਜੀ, ਇਹ ਲਿਸਟ ਵੀ
ਅੱਛਾ ਅੱਛਾ, ਠੀਕ ਹੈ। ਤੇ ਇੱਕ ਦੂਜੇ ਨੰਬਰ 2 ਤੇ ਇਹ ਹੋਰ ਵੀ ਘਰ ਆ ਕਿ ਜਾਂ ਇਕੱਲਾ ਹੀ ਘਰ ਹੈ?
ਹੈਗੇ ਨੇ ਜੀ, ਹੋਰ ਵੀ ਨੇ।
ਇਹ ਸਾਰਿਆਂ ਦੀ ਲਿਸਟ ਮਤਲਬ ਭੇਜੀ ਹੋਈ ਹੈ।
ਹਾਂਜੀ, ਸਾਰਿਆਂ ਦੀ ਭੇਜੀ ਹੋਈ ਹੈ।
ਅਬ ਉਹਨਾਂ ਨੇ ਬੇਟਾ ਤੰਬੂ ਲਾ ਕੇ ਬੈਠੇ ਆ ਘਰੇ, ਉਹਨਾਂ ਦੀ ਕੋਈ ਹੋਰ ਵੀ ਮਦਦ ਹੋ ਸਕਦੀ ਹੈ ਆਸੇ ਪਾਸੋਂ?
ਹਾਂਜੀ, ਭੇਜੀ ਹੋਈ ਹੈ। ਹਾਂਜੀ।
ਬਜ਼ੁਰਗ ਸਰੀਰ ਹੈ ਕੋਈ, ਜਿਵੇਂ NRI ਆ, ਬਾਹਰਲੇ ਦੇਸ਼ ਵਾਲੇ ਆ, ਉਹਨਾਂ ਦੇ ਔਖੇ ਘੜੀ 'ਚ ਕੋਈ ਸਾਥ ਦੇ ਸਕਦਾ ਪਿੰਡ ਵਾਲੇ ਜਾਂ ਕੋਈ ਹੋਰ?
ਹਾਂਜੀ। ਹਾਂਜੀ, ਅਸੀਂ ਅਪੀਲ ਕਰ ਸਕਦੇ ਹਾਂ, ਅਸੀਂ ਕਰ ਸਕਦੇ ਹਾਂ ਡਿਮਾਂਡ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ।
ਹਾਂ, ਅਪੀਲ ਕਰ। ਹਾਂ, ਕਿਉਂਕਿ ਬਜ਼ੁਰਗ ਸਰੀਰ ਆ, ਇੱਕ ਟੈਂਟ ਦੇ ਥੱਲੇ ਬੈਠੇ ਆ।
ਹਾਂਜੀ।